deep Sardarni ਦੇ ਭਰਾ ਦੀ ਹੋਈ ਮੌਤ ਤੇ ਮੌਤ ਤੋਂ ਬਾਅਦ ਉਸਨੇ ਰੋਂਦੇ-ਰੋਂਦੇ ਸਜਾਇਆ ਆਪਣੇ ਭਰਾ ਦੇ ਸਿਰ ਦੇ ਉੱਤੇ ਸਿਹਰਾ। ਇਹ ਖਬਰ ਸਾਹਮਣੇ ਆ ਰਹੀ ਹੈ ਕਿ deep Sardarni, ਜੋ ਕਿ ਬੀਤੇ ਦਿਨੀ ਆਪਣੇ ਭਰਾ ਦੇ ਲਈ ਅਰਦਾਸ ਕਰਨ ਨੂੰ ਬੋਲ ਰਹੀ ਸੀ ਕਿ ਮੇਰਾ ਭਰਾ ਠੀਕ ਹੋ ਜਾਏ, ਆਪਣੇ ਭਰਾ ਦੀ ਅਰਦਾਸ ਦੇ ਲਈ ਬੋਲ ਰਹੀ ਸੀ, ਉਸਦੇ ਸਿਰ ਦੇ ਉੱਤੇ ਅੱਜ ਰੋਂਦੇ-ਰੋਂਦੇ ਉਹ ਸਿਹਰਾ ਸਜਾ ਰਹੀ ਹੈ ਤੇ ਇਹ ਜਿਹੜੀਆਂ ਫੋਟੋ ਸਾਹਮਣੇ ਆ ਰਹੀਆਂ ਨੇ, ਇਹ ਕਾਫੀ ਜ਼ਿਆਦਾ ਭਾਵੁਕ ਕਰਨ ਵਾਲੀਆਂ ਨੇ। ਪਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਇਸ ਦੁਖਦ ਘਟਨਾ ਨੂੰ, ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ੇ ਤੇ ਵੀਰ ਦੀ ਆਤਮਾ ਨੂੰ ਵੀ ਆਪਣੇ ਚਰਨਾਂ ਵਿੱਚ ਸਥਾਨ ਦੇਵੇ।